ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਵਿੱਚ ਅੰਤਗਵਾਦੀ ਤੇ ਪਾਕਿਸਤਾਨ ਸਰਕਾਰ ਦਾ ਪੁਤਲਾ ਫੂਕਿਆ ਤੇ ਅਸੀਂ ਜਿਹੜੀ ਕੱਲ ਸ਼ਿਰਨਗਰ ਪੈਲਗਾਉਂ ਵਿੱਚ ਇਹ ਜਿਹੜੀ ਇਹ ਦੁਰਘਟਨਾ ਹੋਈ ਹੈ ਦੁਰਘਟਨਾ ਕੀ ਜਿਹੜਾ ਇਹ ਅੰਤਗਵਾਦੀਆਂ ਵੱਲੋਂ ਹਮਲਾ ਹੋਇਆ ਜਿਹੜੇ 26 ਬੰਦੇ ਸ਼ਹੀਦ ਹੋਏ ਨੇ ਅਸੀਂ ਜਿਹੜੇ ਇਹਦੀ ਪੂਰੀ ਪੂਰਨੋ ਜ਼ੋਰ ਤੇ ਨਿੰਦਾ ਕਰਦੇ ਹਾਂ ਤੇ ਮੈਂ ਨਾਲ ਹੀ ਦੁੱਖ ਦਾ ਪ੍ਰਗਟਾਵਾ ਵੀ ਕਰਦਾ ਤੇ ਮੈਂ ਆਪਣਾ ਉਹਨਾਂ ਨੂੰ ਸ਼ਰਦਾ ਦੇ ਫੁੱਲ ਵੀ ਪੇਟ ਕਰਦਾ ਤੇ ਪ੍ਰਮਾਤਮਾ ਕੇ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਤੇ ਪਿੱਛੇ ਪਰਿਵਾਰ ਵਾਲਿਆਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ ਤੇ ਇਹਦੀ ਅਸੀਂ ਪੂਰੀ ਪੁਰਜ਼ੋਰ ਤੇ ਪੂਰੀ ਨਿੰਦਾ ਕਰਦੇ ਆਂ ਦੇਸ਼ ਦੇ ਲੋਕਾਂ ਵਿੱਚ ਗੁੱਸਾ ਵੀ ਹੈ ਤੇ ਇਸ ਜਨਤ ਦੀ ਡਿਮਾਂਡ ਵੀ ਹੈ ਕਿ ਪਾਕਿਸਤਾਨ ਦੇ ਖਿਲਾਫ ਇਸ ਲੈ ਕੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੁਹਾਡਾ ਕੀ ਕਹਿਣਾ ਹੈ ਦੇਖੋ ਬਿਲਕੁਲ ਸਹੀ ਗੱਲ ਹੈ ਵੀ ਦੇਸ਼ ਨੂੰ ਦੇਸ਼ ਦੇ ਲੋਕਾਂ ਨੂੰ ਗੁੱਸਾ ਹੋਣਾ ਬਿਲਕੁਲ ਜਾਇਜ਼ ਹੈ ਤੇ ਕੱਲ ਮੈਂ ਆਪਣਾ ਮਾਨਯੋਗ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਦੋਂ ਪਤਾ ਲੱਗਿਆ ਤੇ ਉਹ ਨਾਲ ਦੀ ਨਾਲ ਉੱਥੇ ਸ਼ਿਨਗਰ ਪੈਲਗਾਓਂ ਵਿੱਚ ਪਹੁੰਚੇ ਵੀ ਨੇ ਤੇ ਮੈਨੂੰ ਪੂਰੀ ਆਸ ਹੈ ਵੀ ਇਹਦਾ ਅਸੀਂ ਬਾਰਾ ਸਰਕਾਰ ਪੂਰਾ ਇਹਦਾ ਮੂੰ ਤੋੜ ਜਵਾਬ ਦੇਗੀ ਤੇ ਮਾਨਯੋਗ ਪ੍ਰਧਾਨ ਮੰਤਰੀ ਅਸੀਂ ਨਿਰਿੰਦਰ ਮੋਤੀ ਜੀ ਦੀ ਪ੍ਰਸ਼ੰਸਾ ਕਰਦੇ ਆ ਜਿਹੜਾ ਕਿ ਆਪਣਾ ਦੌਰ ਦੋਰਾ ਛੋੜ ਕੇ ਆਪਣੇ ਇੱਥੇ ਇੰਡੀਆ ਚ ਵਾਪਸ ਆ ਕੇ ਤੇ ਮੈਂ ਇਹ ਕਲ ਕਹਿ ਸਕਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਉਹਨਾਂ ਦੀ ਪ੍ਰਸ਼ੰਸਾ ਕਰਦਾ ਵੀ ਜਿਹੜੀ ਉਹ ਆਪਣੇ ਦੇਸ਼ ਦੀ ਜਨਤਾ ਵਾਸਤੇ ਪੂਰਾ ਖਿਆਲ ਰੱਖਦੇ ਨੇ ਮੈਂ ਉਹਨਾਂ ਦੀ ਪ੍ਰਸ਼ੰਸਾ ਵੀ ਕਰਦਾ